ਇਹ ਹੋ ਗਿਆ ਤੇਰਾਂ ਜ਼ੀਰੋ ਤੇ ਖੇਮਕਰਨ ਬਣ ਗਿਆ ਹੀਰੋ। ਜਿਹੜੀ ਸਾਡੀ ਲੀਡਰਸ਼ਿਪ ਸੀ ਉੱਥੋਂ ਦੀ, ਉਹਨਾਂ ਨੂੰ ਸਾਰਿਆਂ ਨੂੰ ਭਰੋਸੇ 'ਚ ਨਾ ਲੈਣਾ, ਜਿਹੜਾ ਕੋਈ ਭਰਾ ਰੁੱਸਿਆ ਸੀ ਉਹਨੂੰ ਮਨਾਉਣਾ ਚਾਹੀਦਾ ਸੀ। ਉਹ ਜਿਹੜਾ ਵਾ ਉਹਦਾ ਨਿਰੀਖਣ ਕਰੂਗੀ ਵੀ ਕੀ ਕੀ ਕਾਰਨ ਬਣੇ ਆ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿਹੜੀ ਜਿਹੜੀ ਸਾਨੂੰ ਚੌਵੀ ਸੀਟਾਂ ਮਿਲੀਆਂ, ਤੇ ਬਾਕੀ ਜਿਹੜੇ ਰਹਿੰਦੇ ਕੰਮ ਵੀ ਆ ਉਹ ਸਾਰੇ ਅਸੀਂ ਕਰਨੇ ਆ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ। ਲੋਕਾਂ ਨੇ ਸਾਡੇ ਸਿਰ ਤੇ ਜ਼ਿੰਮੇਵਾਰੀ ਪਾਈ ਹੈ। ਡੱਲੇਵਾਲ ਸਾਹਿਬ ਇੰਨੇ ਦਿਨਾਂ ਤੋਂ ਉਹਨਾਂ ਦੀ ਸਿਹਤ ਵਿਚਾਰਿਆਂ ਦੀ ਖਰਾਬ ਚੱਲ ਰਹੀ ਹੈ, ਸਾਡੇ ਬਜ਼ੁਰਗ ਆਗੂ ਨੇ, ਸਾਡੇ ਲੀਡਰ ਹੈ, ਉਹਨਾਂ ਨੂੰ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਮੋਦੀ ਗੌਰਮੈਂਟ ਦਾ ਜਿਹੜਾ ਗ੍ਰਾਫ ਆ ਦਿਨੋਂ ਦਿਨ ਥੱਲੇ ਜਾ ਰਿਹਾ। ਜੇ ਉਹਨਾਂ ਨੇ ਕਿਸਾਨਾਂ ਨੂੰ ਹੱਕ ਨਾ ਦਿੱਤੇ ਤੇ ਉਹਨਾਂ ਦੇ ਨਤੀਜੇ ਸੈਂਟਰ ਸਰਕਾਰ ਨੂੰ ਭੁਗਤਣੇ ਪੈਣਗੇ।
Great Punjab TV ਤੁਸੀਂ ਦੇਖ ਰਹੇ ਹੋ ਤੇ ਖੇਮਕਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਜਿਹੜੇ ਨੇ ਉਹ ਨਗਰ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਜੇਤੂ ਰਹੇ ਨੇ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਉਹ ਤਸਵੀਰ ਵਿਖਾਈ ਜਾਵੇ। ਸਾਰੇ ਖੇਮਕਰਨ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਰਟਰ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤਾਂ ਉਹ ਗੱਲਬਾਤ ਕਰਕੇ ਜਾਣਦੇ ਹਾਂ। ਸਾਡੇ ਨਾਲ ਐਮਐਲਏ ਹਲਕਾ ਖੇਮਕਰਨ ਸਰਦਾਰ ਸਰਵਣ ਸਿੰਘ ਧੁੰਨ ਮੌਜੂਦ ਨੇ। ਤੁਸੀਂ ਵੇਖ ਸਕਦੇ ਕਿ ਮੂੰਹ ਮਿੱਠੇ ਹੋ ਰਹੇ ਨੇ ਅਤੇ ਵਰਕਰਾਂ ਦੇ ਵਿੱਚ ਵੀ ਖੁਸ਼ੀ ਹੈ, ਆਗੂਆਂ ਦੇ ਵਿੱਚ ਵੀ ਜਿਹੜੀ ਹੈ ਉਹ ਖੁਸ਼ੀ ਹੈ। ਤਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ ਮੌਜੂਦ ਨੇ। ਬੇਸ਼ੱਕ ਮਾਝੇ ਦੇ ਵਿੱਚ ਜਿਹੜਾ ਕੋਈ ਬਹੁਤਾ ਬਲ ਆਮ ਆਦਮੀ ਪਾਰਟੀ ਨੂੰ ਨਹੀਂ ਮਿਲਿਆ, ਪਚਾਸੀਆਂ ਦੇ ਵਿੱਚੋਂ ਚੌਵੀ ਸੀਟਾਂ ਮਿਲੀਆਂ ਨੇ ਅੰਮ੍ਰਿਤਸਰ ਦੇ ਵਿੱਚ, ਪਰ ਲਾਜ ਰੱਖੀ ਹੈ ਖੇਮਕਰਨ ਵਾਲਿਆਂ ਨੇ। ਆਓ ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਸਰਵਣ ਸਿੰਘ ਜੀ ਧੁੰਨ। ਸਫਾਇਆ ਕਹਿ ਸਕਦੇ ਹਾਂ ਤੁਸੀਂ ਇੱਥੋਂ ਹੋਇਆ, ਆਪੋਜੀਸ਼ਨ ਵੱਲੋਂ ਇਲਜ਼ਾਮ ਵੀ ਲੱਗੇ ਧੱਕੇਸ਼ਾਹੀ ਦੇ, ਕਾਗਜ਼ ਰੱਦ ਕਰਾਉਣ ਦੇ, ਕਿਵੇਂ ਵੇਖਦੇ ਹੋ? ਜਿੱਤ ਹੋਈ ਹੈ, ਲੋਕਾਂ ਨੇ ਵੋਟਾਂ ਪਾਈਆਂ ਨੇ, ਉਮੀਦਵਾਰ ਜਿੱਤੇ ਨੇ।
ਮੇਰੇ ਵੀਰ, ਇਹ ਤਾਂ ਕੱਲ ਖਹਿਰਾ ਸਾਹਿਬ ਨੇ ਇੱਕ ਡਾਇਲਾਗ ਬੋਲਿਆ ਸੀ ਇਹ ਹੋ ਗਿਆ ਤੇਰਾਂ ਜ਼ੀਰੋ ਤੇ ਖੇਮਕਰਨ ਬਣ ਗਿਆ ਹੀਰੋ ਮਤਲਬ ਖੇਮਕਰਨ ਸ਼ਹਿਰ ਦੇ ਜਿਹੜੇ ਭਰਾ ਆ, ਖੇਮਕਰਨ ਸ਼ਹਿਰ ਦੀ ਜਿਹੜੀ ਜਨਤਾ ਵਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਦਿੱਤਾ, ਜਿਹੜਾ ਮੈਂ ਸਮਝਦਾ ਕਿ ਸਾਡੀ ਪਾਰਟੀ ਹਮੇਸ਼ਾ ਰਿਣੀ ਰਹੂਗੀ ਖੇਮਕਰਨ ਸ਼ਹਿਰ ਵਾਸੀਆਂ ਦੇ।
ਜੀ ਜੀ, ਜੀ। ਜੀ, ਜੀ, ਜੀ ਜੀ।
ਜਿੰਨਾ ਪਿਆਰ ਤੇ ਜਿੰਨਾ ਸਤਿਕਾਰ ਖੇਮਕਰਨ ਸ਼ਹਿਰ ਦੇ ਲੋਕਾਂ ਨੇ ਦਿੱਤਾ, ਮੈਂ ਤੇ ਸਾਡੀ ਸਾਰੀ ਟੀਮ ਅਸੀਂ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ ਬਹੁਤ ਵੱਡੀ ਜਿਹੜੀ ਜਿੱਤ ਆ ਸ਼ਹਿਰ ਵਾਸੀਆਂ ਨੇ ਜਿਹੜੀ ਆ ਸਾਨੂੰ ਦਵਾਈ ਹੈ।
ਜੀ ਜੀ ਜੀ। ਅੰਮ੍ਰਿਤਸਰ ਦੇ ਵਿੱਚ ਚੌਵੀ ਸੀਟਾਂ ਰਹੀਆਂ ਨੇ, ਕਿਵੇਂ ਵੇਖਦੇ ਹੋ, ਕਿੱਥੇ ਕਮੀ ਜਿਹੜੀ ਹੈ ਉਹ ਰਹਿ ਗਈ? ਪਾਰਟੀ ਵੱਲੋਂ ਬੋਲਦੇ ਹੋਏ ਕੁਝ ਕਹਿਣਾ ਚਾਹੋਗੇ ਜੀ?
ਮੇਰੇ ਵੀਰ, ਉੱਥੇ ਵੀ ਕੋਈ ਐਡੀ ਢਿੱਲੀ ਗੱਲ ਨਹੀਂ ਹੈਗੀ। ਵੇਖੋ, ਅਸਲ 'ਚ ਕਹਾਣੀ ਇਹ ਆ ਵੀ ਚੌਵੀ ਸੀਟਾਂ ਆਉਣੀਆਂ ਵੀ ਵੱਡੀ ਗੱਲ ਆ, ਪਰ ਚਲੋ ਜਿਹੜੀਆਂ ਪਾਰਟੀ ਦੀਆਂ ਕੁਝ ਥੋੜਾ ਬਹੁਤ ਜਿਹੜੀ ਮੈਂ ਸਮਝਦਾ, ਜੋ ਮੈਨੂੰ ਜਿੰਨੀ ਕੁ ਸਮਝ ਆ, ਕੁਝ ਜਿਹੜੀ ਟਿਕਟਾਂ ਦੀ ਵੰਡ ਜਾਂ ਸਾਡੇ ਜਿਹੜੀ ਸਾਡੀ ਲੀਡਰਸ਼ਿਪ ਸੀ ਉੱਥੋਂ ਦੀ, ਉਹਨਾਂ ਨੂੰ ਸਾਰਿਆਂ ਨੂੰ ਭਰੋਸੇ 'ਚ ਨਾ ਲੈਣਾ, ਜਿਹੜਾ ਕੋਈ ਭਰਾ ਰੁੱਸਿਆ ਸੀ ਉਹਨੂੰ ਮਨਾਉਣਾ ਚਾਹੀਦਾ ਸੀ, ਉਹ ਵੀ ਕਈ ਕਾਰਨ ਬਣੇ ਨੇ।
ਜੀ,
ਹੁਣ ਉਹ 'ਤੇ ਪੜਚੋਲ ਕਰੂਗੀ ਪਾਰਟੀ, ਉਹ ਜਿਹੜਾ ਵਾ ਉਹਦਾ ਨਿਰੀਖਣ ਕਰੂਗੀ ਵੀ ਕੀ ਕੀ ਕਾਰਨ ਬਣੇ ਆ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿਹੜੀ ਜਿਹੜੀ ਸਾਨੂੰ ਚੌਵੀ ਸੀਟਾਂ ਮਿਲੀਆਂ, ਪਰ ਫਿਰ ਵੀ ਵੱਡਾ ਫਤਵਾ ਲੋਕਾਂ ਨੇ ਦਿੱਤਾ ਹੈ, ਕੋਈ ਐਸੀ ਗੱਲ ਨਹੀਂ।
ਜੀ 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 ਬੀਜੇਪੀ ਨੇ ਵੀ ਕਿਹਾ ਸੀ ਕਿ ਖੇਮਕਰਨ ਦੇ ਵਿੱਚ ਅਸੀਂ ਸਾਰੇ ਆਮ ਘਰਾਂ ਦੇ ਵਿੱਚ ਟਿਕਟਾਂ ਦਿੱਤੀਆਂ ਤੇ ਆਮ ਆਦਮੀ ਨੇ ਖਾਸ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਕਿਵੇਂ ਵੇਖਦੇ?
ਵੀਰੇ, ਬੀਜੇਪੀ ਨੂੰ ਫਿਰ ਵੋਟਾਂ ਦੇ ਦੱਸਦਾ ਪਈਆਂ, ਮਤਲਬ ਇਹ ਮਤਲਬ ਟਿਕਟਾਂ ਵੰਡ ਦੇਣੀਆਂ ਠੀਕ ਆ, ਹਰੇਕ ਪਾਰਟੀ ਦਾ ਆਪੋ ਆਪਣਾ ਏਜੰਡਾ ਹੁੰਦਾ ਪਰ ਵੇਖੋ ਜਿਹੜੀ ਆਮ ਆਦਮੀ ਪਾਰਟੀ ਨੇ ਕੋਈ ਖਾਸ ਨਹੀਂ, ਇਹ ਵੀ ਸਾਰੇ ਆਮ ਹੀ ਨੇ।
ਜੀ, ਜੀ ਜੀ
ਅਸੀਂ ਟਿਕਟਾਂ ਉਹਨਾਂ ਲੋਕਾਂ ਨੂੰ ਦਿੱਤੀਆਂ ਜਿਹੜੇ ਬੜੇ ਪਿਛਲੇ ਸਮੇਂ ਤੋਂ ਪਾਰਟੀ ਨਾਲ ਕੰਮ ਕਰਦੇ ਆ ਰਹੇ ਸੀ, ਰਾਤ ਦਿਨ ਆਪਦੇ ਘਰ ਬਾਹਰ ਛੱਡ ਕੇ, ਜਿਨ੍ਹਾਂ ਨੇ ਪਾਰਟੀ ਨੂੰ, ਜਿਨ੍ਹਾਂ ਨੇ ਜਿਹੜੇ ਭਰਾਵਾਂ ਨੇ ਮੈਨੂੰ ਐਮਐਲਏ ਬਣਾਇਆ, ਜਿਨ੍ਹਾਂ ਨੇ ਪਾਰਟੀ ਦੀ ਸਰਕਾਰ ਬਣਾਈ ਆ, ਉਹਨਾਂ ਲੋਕਾਂ ਨੂੰ ਅਸੀਂ ਟਿਕਟਾਂ ਦਿੱਤੀਆਂ ਜਿਨ੍ਹਾਂ ਦਾ ਰਾਈਟ ਬਣਦਾ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ, ਤੇ ਉਹ ਸਾਰੇ ਹੀ ਲੋਕਾਂ ਨੇ ਜਿਤਾਏ ਆ।
ਜੀ ਤੋਂ ਸਾਹਿਬ, ਹੁਣ ਬਾਰਡਰ ਬੈਲਟ ਹੈ ਔਰ ਇੱਥੇ ਕੰਮਾਂ ਨੂੰ ਲੈ ਕੇ ਹੁਣ ਕਿਹੋ ਜੀ ਨਜ਼ਰ ਰਹੇਗੀ? ਹੁਣ ਤੇਰਾਂ ਉਮੀਦਵਾਰਾਂ ਨੂੰ ਤੁਹਾਡੀ ਇੱਕ ਹੋਰ ਲੋੜ ਰਹਿਣੀ ਹੈ ਕਿ ਸਾਡੇ ਹੁਣ ਵੀ ਪੈਸੇ ਜਿਹੜੇ ਆ ਉਹ ਇਧਰ ਲਗਾਏ, ਵੇਖਦੇ ਹੋ ਜੀ?
ਮੇਰੇ ਵੀਰ, ਮੈਂ ਜਿੱਥੋਂ ਤੱਕ ਮੇਰੀ ਗੱਲ ਆ, ਮੈਂ ਤਾਂ ਆਪਣੀ ਡਿਊਟੀ ਪਹਿਲਾਂ ਵੀ ਨਿਭਾਉਂਦਾ ਆ ਰਿਹਾ ਤੇ ਗਾਂਹ ਵੀ ਮੇਰੇ ਸਿਰ ਤੇ ਜਿਹੜੀ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਖੇਮਕਰਨ ਸ਼ਹਿਰ ਵਾਸੀਆਂ ਨੇ ਪਾਈ ਹੈ, ਉਹ ਜ਼ਿੰਮੇਵਾਰੀ ਮੈਂ ਨਿਭਾਉਣੀ ਨਿਭਾਉਣੀ ਹੈ। ਬਾਕੀ ਸਾਡੀ ਜਿਹੜੀ ਕਮੇਟੀ ਜਾਂ ਸਾਡੇ ਐਮਸੀ ਸਾਹਿਬ ਆ, ਹੁਣ ਇਹਨਾਂ ਦੀ ਵੀ ਬਹੁਤ ਵੱਡੀ ਡਿਊਟੀ ਬਣ ਗਈ, ਇਹਨਾਂ ਦੀ ਜ਼ਿੰਮੇਵਾਰੀ ਬਣ ਗਈ ਹੈ ਖੇਮਕਰਨ ਸ਼ਹਿਰ ਦਾ ਵਿਕਾਸ ਕਰਾਉਣਾ, ਖੇਮਕਰਨ ਸ਼ਹਿਰ ਦੀ ਤਰੱਕੀ ਕਰਾਉਣਾ। ਤੇ ਮੈਨੂੰ ਵਿਸ਼ਵਾਸ ਹੈ ਜਿੱਡੀ ਸੋਹਣੀ ਸਾਡੀ ਇਹ ਟੀਮ ਬਣੀ ਹੈ, ਇਹ ਖੇਮਕਰਨ ਸ਼ਹਿਰ ਦਾ ਜਿਹੜਾ ਮੇਰੇ ਵੀਰ ਜਿਹੜੀ ਢਿੱਲ ਮੱਠ ਨੂੰ ਕੱਢ ਦੇਣਗੇ, ਕਿਉਂਕਿ ਸਾਰੇ ਜ਼ਿੰਮੇਵਾਰ ਬੰਦੇ ਨੇ, ਸਾਰੇ ਸ਼ਹਿਰ ਦਾ ਚੰਗਾ ਭਲਾ ਸੋਚਣ ਵਾਲੇ ਬੰਦੇ ਨੇ ਤੇ ਸ਼ਹਿਰ ਵਾਸੀਆਂ ਨੇ ਇਹਨਾਂ ਤੇ ਵਿਸ਼ਵਾਸ ਵੀ ਪ੍ਰਗਟ ਕੀਤਾ ਤੇ ਇਹ ਮੇਰੇ ਵੀਰ ਉਸ ਵਿਸ਼ਵਾਸ ਨੂੰ ਬਹਾਲ ਰੱਖਣਗੇ।
ਸਰਦਾਰ ਸਰਵਣ ਸਿੰਘ ਧੁੰਨ, ਐਮਐਲਏ ਹਲਕਾ ਖੇਮਕਰਨ, ਇੱਥੋਂ ਕੀ ਵੇਖਦੇ ਹੋ ਕਿ ਕਿਹੜੇ ਕੰਮ ਦੇ ਵੱਲ ਜ਼ਿਆਦਾ ਧਿਆਨ ਹੈ ਕਿ ਇਸ ਇਲਾਕੇ ਦੇ ਲੋਕਾਂ ਦੀਆਂ ਆਹ ਮੁਸ਼ਕਲਾਂ ਨੇ?
ਮੇਰੇ ਵੀਰ, ਮੁਸ਼ਕਲਾਂ ਜਿਹੜੀਆਂ ਵੇਖੋ ਕੁਝ ਤਾਂ ਅਸੀਂ ਹੱਲ ਕਰ ਚੁੱਕੇ ਹਾਂ।
ਜੀ ਜੀ
ਜਿਵੇਂ ਖੇਮਕਰਨ ਸ਼ਹਿਰ ਦੇ ਬਹੁਤ ਸਾਰੇ ਕਈ ਗਲੀਆਂ ਬਾਜ਼ਾਰ ਬਣਨ ਵਾਲੇ ਸੀ, ਉਹ ਬਣਾ ਚੁੱਕੇ ਆ।
ਜੀ ਜੀ
ਇੱਕ ਇੱਥੇ ਮਹੱਲਾ ਕਲੀਨਿਕ ਅਸੀਂ ਸ਼ਹਿਰ ਨੂੰ ਲਿਆ ਕੇ ਦਿੱਤਾ। ਇੱਥੇ ਜਿਹੜੇ ਮੇਨ ਕੰਮ ਹੋਣ ਰਹਿ ਗਏ, ਇੱਕ ਤਾਂ ਪਾਣੀ ਦੀ ਨਿਕਾਸੀ ਹੈ, ਉਹਦਾ ਅਸੀਂ ਹੱਲ ਕਰਨਾ, ਜਿਹੜਾ ਬਹੁਤ ਵੱਡਾ, ਜਿਹੜਾ ਮੇਨ ਸਭ ਤੋਂ ਵੱਡਾ ਮੈਂ ਕੰਮ ਸਮਝਦਾ।
ਜੀ ਜੀ
ਤੇ ਬਾਕੀ ਜਿਹੜੇ ਰਹਿੰਦੇ ਕੰਮ ਵੀ ਆ ਉਹ ਸਾਰੇ ਅਸੀਂ ਕਰਨੇ ਆ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ, ਲੋਕਾਂ ਨੇ ਸਾਡੇ ਸਿਰ ਤੇ ਜ਼ਿੰਮੇਵਾਰੀ ਪਾਈ ਹੈ। ਖੇਮਕਰਨ ਸ਼ਹਿਰ ਨੂੰ ਬਹੁਤ ਸੋਹਣਾ ਸ਼ਹਿਰ ਬਣਾਉਣਾ ਇਹ ਮੇਰਾ ਸੁਪਨਾ ਹੈ, ਮੇਰੇ ਸਾਥੀਆਂ ਦਾ ਸੁਪਨਾ ਹੈ। ਅਸੀਂ ਸਾਰੇ ਰਲ ਕੇ ਖੇਮਕਰਨ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਜਿਹੜਾ ਉਹ ਬਣਾਵਾਂਗੇ।
ਤੋਂ ਸਭ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਜਿਹੜੀ ਹੈ ਉਹ ਸਰਕਾਰ ਤੋਂ ਆਸ ਹੁੰਦੀ ਹੈ, ਪਾਰਟੀ ਵੱਲੋਂ ਬੋਲਦੇ ਕੀ ਕਹਿਣਾ ਚਾਹੋਗੇ? ਡੱਲੇਵਾਲ ਸਾਹਿਬ ਲਗਾਤਾਰ ਜਿਹੜੇ ਨੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਜੀ?
ਮੇਰੇ ਵੀਰ, ਉਹ ਤਾਂ ਸੈਂਟਰ ਗਵਰਨਮੈਂਟ ਦੀ ਜਿਹੜੀ ਮੈਂ ਕਹਿੰਦਾ ਨਲਾਇਕੀ ਆ, ਜਿਹੜਾ ਸਾਡੇ ਦੇਸ਼ ਦਾ ਅੰਨਦਾਤਾ ਹੈ, ਜਿਹੜਾ ਸਾਡਾ ਕਿਸਾਨ, ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦੇ ਆ ਪੰਜਾਬੀ, ਉਹ ਅੱਜ ਇਸ ਤਰ੍ਹਾਂ ਸੜਕਾਂ ਤੇ ਰੁਲ ਰਹੇ ਆ।
ਜੀ,
ਡੱਲੇਵਾਲ ਸਾਹਿਬ ਇੰਨੇ ਦਿਨਾਂ ਤੋਂ ਉਹਨਾਂ ਦੀ ਸਿਹਤ ਵਿਚਾਰਿਆਂ ਦੀ ਖਰਾਬ ਚੱਲ ਰਹੀ ਹੈ।
ਜੀ
ਸਾਡੇ ਬਜ਼ੁਰਗ ਆਗੂ ਨੇ, ਸਾਡੇ ਲੀਡਰ ਹੈ, ਉਹਨਾਂ ਨੂੰ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ।
ਜੀ,
ਤੇ ਸਾਡੇ ਡੱਲੇਵਾਲ ਸਾਹਿਬ ਨੂੰ ਜਿਹੜੇ ਪ੍ਰਮਾਤਮਾ ਕਿਰਪਾ ਕਰੇ, ਰੱਬ ਉਹਨਾਂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਅਸੀਂ ਭੁੱਖ ਹੜਤਾਲ ਤੋਂ ਉਠਾਉਣਾ ਚਾਹੀਦਾ। ਜਿਹੜੇ ਵੇਖੋ, ਬੜੀ ਹੈਰਾਨਗੀ ਦੀ ਗੱਲ ਆ ਕਿ ਉਹ ਦੇਸ਼ ਮੇਰਾ ਵੀਰ, ਜਿਹੜੇ ਦੇਸ਼ ਦੇ ਲੋਕਾਂ ਨੂੰ ਦਿੱਲੀ ਜਾਣ ਦਾ ਹੀ ਹੱਕ ਨਾ ਦਿੱਤਾ ਜਾਵੇ, ਕੀ ਉਹ ਕੋਈ ਹੋਰ ਦੇਸ਼ ਦੇ ਲੋਕ ਆ? ਸਾਡੇ ਹੀ ਲੋਕ ਨੇ। ਜੇ ਕੋਈ ਸ਼ਾਂਤਮਈ ਰੋਸ ਪ੍ਰਗਟ ਕਰਨਾ ਚਾਹੁੰਦਾ ਤੇ ਉਹਦਾ ਹੱਕ ਸਾਨੂੰ ਜਿਹੜੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਰਾਈਟ ਆ ਅਗਲੇ ਦਾ, ਮੰਨ ਲਓ ਮੈਂ ਐਮਐਲਏ ਜਾਂ ਸਾਡੀ ਸਰਕਾਰ ਆ, ਜੇ ਉੱਥੇ ਕੋਈ ਧਰਨਾ ਲਾਉਣਾ ਚਾਹੁੰਦਾ ਤੇ ਉਹਦਾ ਹੱਕ ਆ, ਉਹ ਲਾ ਲੇ ਧਰਨਾ। ਇਹ ਥੋੜੀ ਵੀ ਕਿਸੇ ਨੂੰ ਤੁਸੀਂ ਧਰਨਾ ਹੀ ਨਾ ਲਾਉਣ ਦਿਓ, ਕਿਸੇ ਨੂੰ ਤੁਸੀਂ ਦਿੱਲੀ ਜਾ ਕੇ ਆਪਣੇ ਹੱਕ ਹੀ ਨਾ ਮੰਗਣ ਦਿਓ। ਉਹ ਤਾਂ ਇੱਕ ਡਿਕਟੇਟਰਸ਼ਿਪ ਆ ਤੇ ਉਹਦੇ ਕਰਕੇ ਹੀ ਅੱਜ ਮੋਦੀ ਗਵਰਨਮੈਂਟ ਦਾ ਜਿਹੜਾ ਗ੍ਰਾਫ ਆ ਦਿਨੋਂ ਦਿਨ ਥੱਲੇ ਜਾ ਰਿਹਾ। ਜੇ ਉਹਨਾਂ ਨੇ ਕਿਸਾਨਾਂ ਨੂੰ ਹੱਕ ਨਾ ਦਿੱਤੇ ਤੇ ਉਹਨਾਂ ਦੇ ਨਤੀਜੇ ਸੈਂਟਰ ਸਰਕਾਰ ਨੂੰ ਭੁਗਤਣੇ ਪੈਣਗੇ।
ਪਾਰਟੀ ਵੱਲੋਂ ਬੋਲਦੇ ਹੋਏ ਜ਼ਰੂਰ ਇਹ ਸਵਾਲ ਪੁੱਛਣਾ ਚਾਹਾਂਗਾ ਤੁਹਾਨੂੰ ਸਾਹਿਬ ਕਿ ਤੇਰਾਂ ਬੇਸ਼ੱਕ ਬਣ ਗਏ, ਚੌਵੀ ਅੰਮ੍ਰਿਤਸਰ ਦੇ ਵਿੱਚ ਵੀ ਬਣ ਗਏ, ਲੇਕਿਨ ਕਈ ਵਾਰ ਦਾਅਵੇਦਾਰ ਹੋਰ ਵੀ ਹੁੰਦੇ ਨੇ, ਤਾਂ ਕੀ ਭਰੋਸਾ ਦਿਵਾਉਂਦੇ ਕਿ ਜਿਨ੍ਹਾਂ ਨੇ ਪਾਰਟੀ ਦੇ ਲਈ ਮਿਹਨਤ ਕੀਤੀ ਆ ਉਹਨਾਂ ਦੀ ਮਿਹਨਤ ਜ਼ਾਇਆ ਨਹੀਂ ਜਾਵੇ? ਕਿਵੇਂ ਵੇਖਦੇ ਹੋ ਜੀ?
ਮੇਰੇ ਵੀਰ ਵੇਖੋ, ਜਿਹੜੀ ਇੱਕ ਐਮਸੀ ਬਣਨਾ ਹੁੰਦਾ ਜਾਂ ਐਮਐਲਏ ਬਣਨਾ ਹੁੰਦਾ ਵਾ, ਉਹ ਇੱਕ ਬੰਦੇ ਨੇ ਬਣਨਾ ਹੁੰਦਾ।
ਜੀ ਜੀ।
ਦਾਅਵੇਦਾਰ ਅਸੀਂ ਐਮਐਲਏ ਦੇ ਵੀ ਇੱਥੇ ਪਤਾ ਨਹੀਂ ਪੰਜ ਸੱਤ ਦਾਅਵੇਦਾਰ ਸਾਂ ਇਸ ਤਰ੍ਹਾਂ ਹੀ ਐਮਸੀ ਦੇ ਵੀ ਸਾਡੇ ਭਰਾ ਦੋ ਦੋ ਤਿੰਨ ਤਿੰਨ ਹੋਰ ਵੀ ਸੀ।
ਜੀ, ਜੀ।
ਇਹ ਨਹੀਂ ਕਿ ਉਹਨਾਂ ਦਾ ਕੋਈ ਗੁਨਾਹ ਕਰ ਲਿਆ ਵੀ ਉਹਨਾਂ ਟਿਕਟ ਮੰਗ ਲਈ, ਉਹਨਾਂ ਦਾ ਵੀ ਹੱਕ ਮੰਗਦਾ ਹੈ, ਬਣਦਾ ਹੈ। ਪਰ ਉਹ ਜਿਹੜੇ ਆ ਉਹ ਪਾਰਟੀ ਦੇ ਸਾਡੇ ਬੜੇ ਸਤਿਕਾਰਯੋਗ ਆ। ਮੈਂ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹਨਾਂ ਭਰਾਵਾਂ ਸਾਰਿਆਂ ਨੇ ਇਹ ਨਹੀਂ ਵੇਖਿਆ ਵੀ ਸਾਨੂੰ ਟਿਕਟ ਨਹੀਂ ਮਿਲੀ, ਉਹਨਾਂ ਨੇ ਪਾਰਟੀ ਦੀ ਮਦਦ ਕੀਤੀ ਹੈ ਔਰ ਸਾਰੇ ਸਾਡੇ ਪਾਰਟੀ ਦੇ ਵਫਾਦਾਰ ਸਿਪਾਹੀ ਆ। ਉਹਨਾਂ ਨੂੰ ਪਾਰਟੀ ਵਿੱਚ ਵੀ ਬਣਦਾ ਮਾਨਦਾਨ ਦਿੱਤਾ ਜਾਊਗਾ ਤੇ ਸਰਕਾਰ 'ਚ ਵੀ ਉਹਨਾਂ ਦਾ ਮਾਨਦਾਨ ਜਿਹੜਾ ਕੀਤਾ ਜਾਊਗਾ, ਕਿਉਂਕਿ ਉਹਨਾਂ ਨੇ ਪਾਰਟੀ ਨੂੰ ਜਿਤਾਉਣ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਪਾਇਆ।
ਅੰਤ ਵਿੱਚ ਹਲਕਾ ਖੇਮਕਰਨ ਦੇ ਲੋਕਾਂ ਦਾ ਧੰਨਵਾਦ ਅਤੇ ਇਸ ਤੋਂ ਇਲਾਵਾ ਕੋਈ ਅਪੀਲ, ਕੁਝ ਕਹਿਣਾ ਚਾਹੋਗੇ, ਕੋਈ ਖਾਸ ਮੈਸੇਜ?
ਮੇਰੇ ਵੀਰ ਧੰਨਵਾਦ। ਮੈਂ ਮੇਰੇ ਕੋਲ ਤਾਂ ਕੋਈ ਮੈਂ ਕਹਿਣਾ ਯੋਗ ਲਫ਼ਜ਼ ਹੀ ਨਹੀਂ ਬਚਦੇ, ਜਿੰਨਾ ਪਿਆਰ, ਜਿੰਨਾ ਸਤਿਕਾਰ, ਜਿੰਨਾ ਮਾਣ ਖੇਮਕਰਨ ਦੇ ਲੋਕਾਂ ਨੇ ਦਿੱਤਾ ਹੈ, ਜਿੰਨਾ ਖੇਮਕਰਨ, ਕਿਉਂਕਿ ਵਿਰੋਧੀ ਬੜੀਆਂ ਅਫਵਾਹਾਂ ਫੈਲਾ ਰਹੇ ਸੀ ਜੀ, ਇੱਥੇ ਤਾਂ ਜੀ ਇੱਕ ਸੀਟ ਨਹੀਂ ਆਉਣੀ ਜੀ, ਇੱਥੇ ਇੰਝ ਹੋ ਜਾਣਾ ਜੀ, ਇੱਥੇ ਉਂਝ ਹੋ ਜਾਣਾ ਜੀ। ਉਹ ਵਿਰੋਧੀਆਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਵੀ ਲੋਕਾਂ ਨੇ ਮਾਰੀ ਆ। ਔਰ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਖੂਬਸੂਰਤੀ, ਤੁਸੀਂ ਪੱਤਰਕਾਰ ਹੋ, ਤੁਸੀਂ ਭਿੱਖੀਵਿੰਡ ਵੀ ਜਾਇਓ, ਤੁਸੀਂ ਸਾਰੇ ਸ਼ਹਿਰ ਦਾ ਇੱਥੇ ਬੇਸ਼ੱਕ ਲੋਕਾਂ ਨੂੰ ਪੁੱਛੋ, ਆਮ ਪਬਲਿਕ ਨੂੰ, ਕਿ ਕਦੀ ਇਹੋ ਜਿਹੀ ਇਲੈਕਸ਼ਨ ਕਿਸੇ ਨੇ ਕਰਾਈ ਆ?
ਕਦੀ ਇੱਥੇ ਲੋਕਾਂ ਨੂੰ ਡਾਂਗਾਂ ਚਲਾਈਆਂ ਜਾਂਦੀਆਂ, ਲੋਕਾਂ ਦੇ ਬੂਥਾਂ ਦੇ ਕਬਜ਼ੇ ਹੁੰਦੇ ਹੁੰਦੇ ਸੀ। ਕਿਸੇ ਨੇ ਕਿਸੇ ਬੂਥ ਤੇ ਕਬਜ਼ਾ ਕੀਤਾ, ਕਿਸੇ ਨੇ ਕਿਸੇ ਨੂੰ ਵੋਟ ਪਾਉਣ ਤੋਂ ਰੋਕਿਆ, ਕਿਸੇ ਨੇ ਕਿਸੇ ਦਾ ਦਬਾਅ ਬਣਾਇਆ ਵੀ ਤੁਸੀਂ ਇਹਨੂੰ ਵੋਟ ਪਾਉਣੀ ਹੈ? ਬਗੈਰ ਦਬਾਅ ਤੋਂ ਇਲੈਕਸ਼ਨ ਜਿਹੜੀ ਆ, ਇੰਨੀ ਵਧੀਆ ਇਲੈਕਸ਼ਨ। ਕੱਲ ਮੈਂ ਤੁਹਾਨੂੰ ਹੋਰ ਮਜ਼ੇ ਵਾਲੀ ਗੱਲ ਦੱਸਾਂ, ਮੈਨੂੰ ਐਸਐਸਪੀ ਸਾਹਿਬ ਨੇ ਵਧਾਈ ਦਿੱਤੀ। ਐਸਐਸਪੀ ਸਾਹਿਬ ਕਹਿੰਦੇ, ਐਮਐਲਏ ਸਾਹਿਬ, ਅਸੀਂ ਤਾਂ ਬਹੁਤ ਡਰੇ ਹੋਏ ਸੀ ਵੀ ਬੜਾ ਖਤਰਨਾਕ ਏਰੀਆ ਹੈ, ਇੱਥੇ ਕੋਈ ਘਟਨਾ ਨਾ ਵਾਪਰ ਜੇ, ਇੱਥੇ ਇੰਜ ਨਾ ਹੋ ਜੇ, ਪਰ ਤੁਸੀਂ ਤੇ ਕਮਾਲ ਕਰਤੀ। ਮੈਂ ਨਹੀਂ ਕਮਾਲ ਕੀਤੀ, ਮੇਰੇ ਸ਼ਹਿਰ ਦੇ ਲੋਕਾਂ ਨੇ, ਸਾਡੇ ਭਰਾਵਾਂ ਨੇ ਕਮਾਲ ਕੀਤੀ ਆ, ਜਿਹੜੀ ਸ਼ਾਂਤਮਈ ਇਲੈਕਸ਼ਨ ਕਰਾਈ ਆ, ਉਹਦੇ ਲਈ ਵੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੁੰਨ ਸਾਹਿਬ, ਅਤੇ ਧੰਨਵਾਦ ਵੀ ਕੀਤਾ ਉਹਨਾਂ ਨੇ ਅ, ਇਲਾਕੇ ਦਾ। ਬਹੁਤ ਬਹੁਤ ਧੰਨਵਾਦ ਜੀ ਧੁੰਨ ਸਾਹਿਬ।
ਮਿਹਰਬਾਨੀ ਜੀ, ਧੰਨਵਾਦ।
ਸੋ ਇਹ ਸਨ ਐਮਐਲਏ ਹਲਕਾ ਖੇਮਕਰਨ ਸਰਦਾਰ ਸਰਵਣ ਸਿੰਘ ਧੁੰਨ, ਜਿਨ੍ਹਾਂ ਦੇ ਇਲਾਕੇ ਦੇ ਵਿੱਚ ਤੇਰਾਂ ਜ਼ੀਰੋ ਦੇ ਨਾਲ ਜਿਹੜੇ ਆ ਉਹ ਨਗਰ ਪੰਚਾਇਤ ਦੇ ਜਿਹੜੇ ਆ ਉਹ ਮੈਂਬਰ ਜਿੱਤੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨ।